ਦਿਸ਼ਾਹੀਨ ਨਦਾਨ ਪਰਿੰਦੇ, ਅਸੀਂ ਦਿਸ਼ਾਹੀਨ
ਰਿਵਾਈਵ ਕਰ ਯਾਰ। ਉਹ ਪਿੱਛੇ ਖੜਾ ਤੇਰੇ ਚੌਣ ਚ, ਉਹ ਖੁੰਝੇ ਦਾ ਖੁੰਝੇ ਚ ਬੰਦਾ, ਬੰਦਾ ਆ ਗਿਆ, ਬੰਦਾ, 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 ਬੰਦਾ।
ਨਾਦਾਨ ਪਰਿੰਦੇ।
ਉਹ ਗੋਲੀ ਮਾਰ, ਗੋਲੀ। ਉਹ ਬੰਦਾ ਆ ਗਿਆ, ਉਹ ਬੰਦਾ ਆ ਗਿਆ, ਬੰਦਾ ਆ ਗਿਆ, ਬੰਦਾ।
ਓਏ ਉਹ ਕਮਲਿਓ, ਚੁੱਪ ਕਰ ਜੋ। ਓਏ, ਉਹ ਪਿੰਡ 'ਚ ਬੰਦੇ ਆ ਗਏ, ਲੱਤ ਬਾਂਹ ਵੱਢ ਜਾਣਗੇ, ਲੁੱਟ ਕੇ ਲੈ ਜਾਣਗੇ, ਕਾਲੇ ਕੱਛੇ ਵਾਲੇ ਹੋਣਗੇ। ਮੈਨੂੰ ਡਰ ਲੱਗੀ ਜਾਂਦਾ ਯਾਰ, ਤੁਸੀਂ ਫੋਨ 'ਚ ਲੱਗੇ ਪਏ ਆ।
ਓਏ ਬਾਪੂ, ਪਿੰਡ ਦੇ ਬੰਦੇ ਨਹੀਂ ਆਏ, ਫੋਨ ਚ ਬੰਦੇ ਆਏ ਆ।
ਹਾਂ। ਹੋਰ ਕਾਹਦੇ 'ਚ ਆਏ ਆ?
ਫੋਨ ਚ।
ਫੋਨ
Free fire, free fire.
Phone 'ਚ ਬੰਦੇ ਆ ਗਏ।
ਹਾਂ।
ਓਏ ਮਰੋ, ਮੈਨੂੰ ਨਾ ਡਰਾ ਕੇ ਧਰਤਾ ਮਾਰੂ ਤੇਰੇ ਮੈਂ ਖਿੱਚ ਕੇ। ਤੈਨੂੰ ਪਤਾ ਨਹੀਂ ਮੈਂ ਕੌਣ ਆ?
ਕੋਈ ਇਹ ਬੰਦਾ ਕੌਣ ਹੈ?
ਉਹ ਤੇਰਾ ਉਹ ਹੁਣ ਇਹਨੂੰ ਇਹ ਦੱਸਣਾ ਪਊਗਾ ਵੀ ਮੈਂ ਤੇਰਾ ਪਿਓ ਐ।
ਫਿਰ ਦੱਸ ਦਿਆ ਕਰਨ ਮੈਂ ਭੁੱਲਿਆ ਨਾ।
ਲੋ, ਉਹ ਤੁਹਾਡੀ
ਆਹ ਵੇਖ ਲੋ, ਲੋਕਾਂ ਦੇ ਜਵਾਕ ਕਹਿੰਦੇ ਆ, ਪਾਪਾ ਗਰਮੀ ਲੱਗੀ ਆ, ਉਹ ਏਸੀ ਲਵਾ ਦਿੰਦੇ ਆ, ਪੱਖਾ ਲਵਾ ਦਿੰਦੇ ਆ। ਮੈਂ ਇਹਨੂੰ ਕਿਹਾ ਪਾਪਾ ਗਰਮੀ ਲੱਗੀ ਆ, ਇਹਨੂੰ ਤਾਂ ਚੱਕ ਕੇ ਉਹਦੀ ਟੈਂਡੀ ਗੰਜੀ ਕਰਾਤੀ ਸੀ।
ਹਾਏ ਵੇ ਰੱਬਾ, ਮੇਰਾ ਬੰਦਾ ਮਰ ਗਿਆ,
ਉਰੇ ਆ। ਆ ਟਾਈਮ ਆ, ਮੈਂ ਤੈਨੂੰ ਵੀ ਮਾਰ ਦੂੰਗਾ ਮੈਂ।
ਮੇਰਾ ਬੰਦਾ ਮਰ ਗਿਆ।
ਬੰਦਾ ਮਰ ਗਿਆ। ਆ ਟਾਈਮ ਦੇ ਕਿੰਨਾ ਹੋਇਆ? ਨਵੀਂ ਭਾਜੀ ਪਾਉਣ ਲੱਗ ਪਿਆ, ਬੁੜਾ ਦਿਖਾਉਣ ਲੱਗ ਪਿਆ।
ਲੈ ਬਾਪੂ, ਰੈਡੀ ਸਟੈਡੀ ਗੋ।
ਇਹ ਬਣਾਊਗਾ ਮੈਨੂੰ ਗੱਗੂ ਗਿੱਲ। ਗੱਲ ਸੁਣ।
ਬਾਪੂ, ਟਾਈਮ ਹੈ ਨਹੀਂ ਯਾਰ, ਸਮਝ ਗੱਲ ਨੂੰ।
ਓਏ ਗੱਲ ਸੁਣ, ਗਾਣਾ ਘੈਂਟ ਜਿਹਾ ਲਾਈ ਫਿਰ,
ਉਹ ਮੈਂ ਕਿਹਾ ਪੂਰਾ ਘੈਂਟ ਲਾਵਾਂਗੇ, ਹੈਂ,
ਧਾਰਮਿਕ ਹੋਵੇ ਨਾਲੇ। ਧਾਰਮਿਕ।
ਧਾਰਮਿਕ ਲਾਵਾਂਗੇ। ਚੱਲ ਠੀਕ ਆ।
ਹਾਂ,
ਲੈ ਵੀ ਬਾਪੂ।
ਗੋਹਾ ਤੇ ਲੱਗੇ ਪਠਾਨ ਪਿਆ,
ਉਹ ਯਾਰ ਮੈਂ ਫਿਲਟਰ ਲਾ ਦੇਣਾ, ਟਾਈਮ ਹੈ ਨਹੀਂ, ਤੂੰ ਸਮਝਦਾ ਕਿਉਂ ਨਹੀਂ ਯਾਰ?
ਲਾ ਦੇ ਫਿਰ ਘੈਂਟ ਜਿਹਾ ਗਾਣਾ ਬਾਬਾ ਬਾਬੇ ਦਾ ਬਾਬਿਆਂ ਤੇ ਲਾਈ।
ਲੈ ਵੀ ਬਾਪੂ, ready steady, ready steady go action.
ਤੈਨੂੰ ਗੱਲ ਸਮਝਾਵਾਂ ਨੀ, ਆ ਬੈਠ ਘੋੜੇ ਦੇ ਟਾਂਗੇ ਤੇ ਕਰ ਲੈ ਕਰਾਵਾਂ ਨੀ।
ਰਸਤਾ ਪੀਣ ਵਾਸਤੇ ਥੋੜੀ ਲਿਆਂਦਾ। ਤੂੰ ਕਹਿੰਦਾ ਸੀ ਨਾ ਫਾਹਾ ਲੈਣਾ, ਤੇ ਆ ਜਾ, ਤੈਨੂੰ ਮੈਂ ਆਪ ਹੀ ਦਿੰਦਾ ਫਾਹਾ।
ਓਏ ਓ ਯਾਰ ਛੱਡ ਬਾਪੂ।
ਸਤਾਇਆ ਨਾ ਮੈਨੂੰ ਅੱਜ। ਉਹ ਯਾਰ ਲਮਕਾ ਕੇ ਮਾਰੂ ਪਤੰਦਰਾ ਇੱਥੇ ਮੈਂ। ਹੱਟ ਇੱਕ ਲੈ ਲੈ। ਸਹੁਰਾ ਭੱਜਦਾ ਵੀ ਐ ਜਿਵੇਂ ਕੁੱਕੜ ਨੀ ਪਾਥੀਆਂ ਤੇ ਭੱਜਦਾ ਹੁੰਦਾ। ਉਰੇ ਆ, ਉਰੇ ਆ।
ਸ਼ਾਮ ਕੋ ਮਿਲਤੇ ਹੈਂ।
ਬੰਦੇ ਦਾ ਪੁੱਤ ਬਣ ਕੇ ਆ ਜਾ, ਨਹੀਂ ਤਾਂ ਮਾਰ ਮਾਰ ਰੱਸੇ ਮਾਰ ਤੇਰੇ ਐ ਕਰ ਦੂੰ ਜਿਵੇਂ ਪਿੰਡ ਦੀ ਕੰਧ ਤੇ ਗੋਹਾ ਥੱਪਿਆ ਹੁੰਦਾ। ਆ ਜਾ ਰੇ।
ਓ ਬਾਪੂ, ਕਿਉਂ ਤੂੰ ਆਪਣਾ ਜਲੂਸ ਕੱਢਿਆ ਆ? ਸਾਰੇ ਪਿੰਡ ਵਾਲੇ ਆਂਢੀ ਗਵਾਂਢੀ ਤੂੰ ਤੇਰੇ ਤੇ ਹੱਸੀ ਜਾਂਦੇ ਆ।
ਓ ਮੇਰੇ ਤੇ ਨਹੀਂ ਹੱਸਦੇ ਨਲਾਇਕਾ, ਤੇਰੇ ਤੇ ਨਹੀਂ ਵੇਖ ਹੱਸਦੇ ਆ ਵੀ ਮੁੰਡਾ ਨਹੀਂ ਘਰੇ, ਮੋਬਾਈਲ ਹੀ ਜੰਮ ਲਿਆ ਮੈਂ। ਨਹੀਂ ਹੁਣ
ਸ਼ਾਮ ਕੋ।
ਆ ਤੇ
ਤੇਰਾ ਤਾਂ ਪਿਓ ਵੀ ਆਊਗਾ। ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਆਪਦੀ ਰਹਿੰਦੀ ਪੜ੍ਹਾਈ ਪੂਰੀ ਕਰ ਲਾ, ਜੇ ਨਹੀਂ ਨਾ ਪੜ੍ਹਨਾ ਆਪਦੀ ਬੇਬੇ ਨੂੰ ਕਹਿ ਦੀ ਰੋਟੀ ਵਾਲੇ ਡੱਬੇ ਦੋ ਤਿਆਰ ਕਰ ਦੂਗੀ, ਇੱਕ ਤੇਰਾ ਤੇ ਇੱਕ ਮੇਰਾ। ਦਿਹਾੜੀ ਕਰਨ ਚੱਲੀ ਫੈਕਟਰੀ ਮੇਰੇ ਨਾਲ, ਜਦੋਂ ਬਾਰਾਂ ਬਾਰਾਂ ਘੰਟੇ ਕੰਮ ਕਰਨਾ ਪਿਆ ਨਾ, ਤੈਨੂੰ ਫੇਰ ਪਤਾ ਲੱਗੂਗਾ ਪੜ੍ਹਾਈ ਹੁੰਦੀ ਕੀ ਆ।
ਓ ਯਾਰ ਮੈਂ ਫੋਰਨ ਜਾਣਾ ਕੈਨੇਡਾ।
ਤੈਨੂੰ ਮੈਂ ਭੇਜਦਾ ਫੌਜ ਹੁਣ,
ਉਹ ਭਰਾਵਾ ਪੜਨ ਦੇ, ਅੱਗੇ ਬਾਪੂ ਨੇ ਪੈਸੇ ਨਹੀਂ ਦਿੱਤੇ ਯਾਰ। ਉਹ ਮੈਂ ਤਾਂ ਕੈਨੇਡਾ ਜਾਣਾ ਸੀ ਹੁਣ ਮੈਂ।
ਭੇਜ ਦੇ ਭੇਜ ਦੇ ਕੈਨੇਡਾ, ਆਰਡਰ ਲਾ।
ਉਹ ਯਾਰ ਹੁਣ ਮੈਂ ਤਿਆਰੀ ਕਰੀ ਜਾਂਦਾ ਪੇਪਰਾਂ ਦੀ, ਸਰਕਾਰੀ ਨੌਕਰੀ ਦੀ, ਨੋਟਸਾਂ ਨਾਲ ਮੱਥਾ ਮਾਰੀ ਜਾਂਦਾ ਵੀ ਪੇਪਰ ਕਲੀਅਰ ਕਰਾਂ। ਮੈਨੂੰ ਡਿਸਟਰਬ ਨਾ ਕਰ ਪਲੀਜ਼।
ਤੈਨੂੰ ਪਤਾ ਨਹੀਂ ਮੈਂ ਕੌਣ ਆ। ਮੈਂ ਦੇਖਣ 'ਚ ਹੀ ਗਰੀਬ ਜਿਹਾ ਲੱਗਦਾ, ਸੁੱਖ ਨਾਲ ਤੇਰਾ ਵੀਰ ਹੈਗਾ ਵੀ ਗਰੀਬ ਹੀ ਆ, ਪਰ ਇਹ ਵੀ ਘਰੋਂ ਗਰੀਬ, ਯਾਰੀ ਤਗੜੇ ਤਗੜੇ ਘਰਾਂ ਦੇ ਮੁੰਡਿਆਂ ਨਾਲ ਆ ਬਾਬੇ।
ਓ ਯਾਰ ਪੜਨ ਦੇ ਭਰਾਵਾ, ਕਿਉਂ ਟਾਈਮ ਖਰਾਬ ਕੀਤਾ ਯਾਰ?
ਪਰ ਨਹੀਂ, ਸੋਚ ਹੀ ਹੈ ਨਹੀਂ, ਹੈ ਨਹੀਂ, ਹੈ ਹੈ ਹੀ ਨਹੀਂ।
ਉਹ ਭਰਾਵਾ ਸੋਚ ਕਿਉਂ ਨਹੀਂ ਹੈਗੀ ਯਾਰ ਬਰਾੜ? ਉਹ ਸੁਣ ਤਾਂ ਲੈ ਮੇਰੀ ਗੱਲ।
ਦੱਸ,
ਹਾਂ ਉਹ ਭਰਾਵਾ, ਓਏ ਆਪਣੇ ਸੁਪਨੇ ਪੂਰੇ ਕਰਨ ਵਾਸਤੇ ਤਾਂ ਮੈਂ ਬਾਪੂ ਦੇ ਮਗਰ ਪਿਆ ਸੀਗੇ, ਬਾਪੂ ਮੈਨੂੰ ਕੈਨੇਡਾ ਭੇਜ ਦੇ। ਓਏ ਉਸੇ ਕਰਕੇ ਤਾਂ ਮੈਂ ਨੋਟਸਾਂ ਨਾਲ ਮੱਥਾ ਮਾਰੀ ਜਾਂਦਾ ਵੀ ਪੇਪਰ ਕਲੀਅਰ ਹੋਵੇ ਮੇਰਾ। ਮੈਂ ਤਾਂ ਹੋ ਗਿਆ ਮੇਰਾ ਪੇਪਰ ਕਲੀਅਰ।
ਪੜ੍ਹਾਈ ਨਾਲ ਨੌਕਰੀ ਥੋੜੀ ਮਿਲੂਗੀ। ਭਰਾ ਨਹੀਂ ਮੇਰਾ,
ਓ ਯਾਰ ਨੌਕਰੀ ਲੱਗਣਾ, ਮੈਂ ਸਰਕਾਰੀ ਪੇਪਰ ਕਲੀਅਰ ਕਰਨਾ, ਪੜਨ ਦੇ ਜਾ ਯਾਰ।
ਪੜ੍ਹ ਤੂੰ, ਪੜ੍ਹ ਪੜ੍ਹ ਪੜ੍ਹ, ਮੈਂ ਨਹੀਂ ਤੇਰੀਆਂ ਕਿਤਾਬਾਂ ਪਾੜਦਾ।
ਕੰਮ ਤਾਂ ਬੜਾ ਉਲਝਿਆ ਹੋਇਆ।
ਆਰਡਰ ਲਾ ਕੇ ਫੈਂਟੀ ਚੜਾਉਣੀ ਹੈ ਕਿਹਦੀ?
ਉਹ ਨਹੀਂ ਭਰਾਵਾ, ਬਾਪੂ ਤੈਨੂੰ ਪਤਾ ਬਾਪੂ ਦਾ ਸੁਭਾਅ ਯਾਰ ਬਹੁਤ ਕੱਬਾ। ਓਏ ਉਹਨੇ ਪੈਸੇ ਘਰੇ ਪੈ ਦੇਖ ਲਏ ਨਾ, ਕਲੇਸ਼ ਕਰੂਗਾ। ਬਾਈ ਇੱਕ ਮਿੰਟ ਰੁਕ
ਕੀ ਗੱਲ ਜੀ ਹੋ ਗਈ?
ਆ ਯਾਰ, ਆ ਮੇਰੇ ਪੈਸੇ ਨਾ ਤੂੰ, ਆ ਪੈਸੇ ਆ ਮੇਰੇ, ਇਹ ਤੂੰ ਵੀਰੇ ਆਪਣੇ ਕੋਲੇ ਜਮ੍ਹਾਂ ਕਰੀ ਆ। ਜਦੋਂ ਮੈਨੂੰ ਪੈਸਿਆਂ ਦੀ ਲੋੜ ਹੋਈ ਮੈਂ ਮੈਂ ਵੱਡੇ ਭਾਈ ਤੋਂ ਲੈ ਲੂੰ। ਤੂੰ ਜਮ੍ਹਾਂ ਕਰੀ ਆ, ਬਾਪੂ ਨੂੰ ਪਤਾ ਲੱਗ ਗਿਆ ਪੈਸਿਆਂ ਦਾ, ਬਾਪੂ ਕਲੇਸ਼ ਕਰੂ ਯਾਰ, ਕਹੂਗਾ ਕਿੱਥੋਂ ਆਇਆ ਇੰਨਾ ਪੈਸਾ।
ਪੈਸੇ ਬਹੁਤ ਜੋੜ ਲਏ ਪਤੰਦਰਾ ਥੋੜੇ ਦਿਨਾਂ ਚ ਹੀ ਤੂੰ। ਮੇਰੀ ਗੱਲ ਹੁਣ, ਕੋਈ ਗੱਲ ਨਹੀਂ ਯਾਰ, ਪੈਸੇ ਤੇਰੇ ਤੇ ਮੇਰੇ ਪੈਸੇ ਵੰਡੇ ਆ, ਆਪਾਂ ਦੋਸਤ ਨਹੀਂ ਭਰਾ, ਭਰਾ ਛੋਟਾ ਵੀਰ ਆ ਮੇਰਾ ਤੂੰ। ਹਾਂ ਕੋਈ ਨਹੀਂ, ਜਦੋਂ ਲੋੜ ਪਈ ਦੱਸ ਦੀ, ਆਪਾਂ ਮੈਂ ਦੇ ਦੂੰਗਾ, ਮੈਂ ਵੀ ਕੋਲੋਂ ਵੀ ਦੇ ਦੂੰਗਾ ਪੈਸੇ। ਪਿੱਛੇ ਕੁੜੀ ਦਾ ਵਿਆਹ ਕਹਿੰਦਾ ਸੀ ਨਾ ਕਰਨਾ, ਆਪਾਂ ਦੋਨੇ ਭਰਾ ਰਲ ਕੇ ਭੈਣ ਦਾ ਵਿਆਹ ਕਰਾਂਗੇ। ਫਿਰ ਕੋਈ ਗੱਲ ਸੁਣ, ਧਿਆਨ ਰੱਖੀ ਭਰਾਵਾ, ਵੀਰ ਜੀ ਕਹਿੰਦਾ ਨਾ ਉਹ ਫੋਨ ਨਹੀਂ ਚੱਕਦਾਗਾ ਜਲਦੀ। ਤੇ ਦਾਰੂ ਮੇਰੀ ਉਹ, ਓਏ ਇਹ ਕੀ ਹੋ ਰਿਹਾ? ਦਿਖਾ ਕੀ ਆ, ਦਿਖਾ ਦੇ ਹੋਰ ਉਧਰ ਦਿਖਾ। ਪਾਗਲ, ਉਹ ਸ਼ਰਮ ਕਰੋ, ਘਰੇ ਸ਼ਰਾਬ ਪੀ ਨਾ ਜੋ ਵੀ ਜਵਾਕ ਦੇ ਸਾਹਮਣੇ। ਅਕਲ ਹੈਗੀ ਤੈਨੂੰ ਮਾੜੀ ਮੋਟੀ ਕਿ ਨਹੀਂ? ਤੈਨੂੰ ਕਿੰਨੇ ਵਾਰੀ ਕਿਹਾ ਓਏ, ਆ ਲੰਡਰਾਂ ਜਿਹੀਆਂ ਦਾ ਖਹਿੜਾ ਛੱਡ ਦੇ, ਤੇਰੀ ਜ਼ਿੰਦਗੀ ਬਰਬਾਦ ਕਰ ਦੇਣਗੇ ਇਹ। ਕਿਉਂ ਨਹੀਂ ਸਮਝਦਾ ਮੇਰੀ ਗੱਲ ਤੂੰ?
ਓ ਯਾਰ ਤੈਨੂੰ ਦਿੱਕਤ ਕੀ ਹੈ ਯਾਰ? ਆ ਮੇਰੇ ਯਾਰਾਂ ਤੋਂ ਕੀ ਦਿੱਕਤ ਆ ਤੈਨੂੰ, ਪ੍ਰੋਬਲਮ ਕੀ ਆ ਭਰਾ ਮੇਰੇ?
ਉਹਦੇ
ਵੀ ਤੂੰ ਮੇਰੇ ਲਈ ਮਾੜੇ ਚੰਗੇ ਕੰਮ ਕਰ, ਉਸ ਤੋਂ ਬਾਅਦ ਦੋ ਚਾਰ ਮਹੀਨੇ ਪਿੱਛੋਂ ਤੈਨੂੰ ਸਰਕਾਰੀ ਨੌਕਰੀ ਲਵਾ ਦੂੰਗਾ। ਹੁਣ ਦੇਖਦੇ ਇਹਨੂੰ ਸਰਕਾਰੀ ਨੌਕਰੀ ਮਿਲਦੀ ਹੈ ਜਾਂ ਨਹੀਂ ਨਾਟਕ ਦੇ ਅਗਲੇ ਸੀਨ 'ਚ। ਉਨੀ ਦੇਰ ਤੁਸੀਂ ਤਾੜੀਆਂ ਮਾਰ ਦਿਓ।
ਹਾਂ ਉਹ ਯਾਰ, ਉਹ ਮੈਂ ਤਾਂ ਤੈਨੂੰ ਕਹਿਣਾ ਭਰਾਵਾ, ਤੈਨੂੰ ਸਰਕਾਰੀ ਨੌਕਰੀ ਮੈਂ ਦਵਾ ਦਿੰਦਾ। ਉਹ ਯਾਰ ਜੇ ਉਹ ਯਾਰ ਗੱਲ ਸੁਣ ਮੇਰੀ ਭਰਾਵਾ, ਜੇ ਦੋਵੇਂ ਭਰਾ ਲੱਗ ਗਏ ਨਾ ਸਰਕਾਰੀ ਨੌਕਰੀ, ਉਹ ਫਾਰਮਲ ਕੱਪੜੇ ਪਾ ਕੇ ਤਿਆਰ ਸ਼ਿਆਰ ਹੋਏ ਕੇ ਜਾਇਆ ਕਰਾਂਗੇ ਸਰਕਾਰੀ ਦਫ਼ਤਰ। ਚੰਗਾ ਯਾਰ, ਜੇ ਨਹੀਂ ਲੱਗਣਾ ਤਾਂ ਉਹ ਭਰਾਵਾ ਮੈਂ ਕਰ ਦਿੰਨਾ ਪਾਰਟੀ, ਨਿਯੁਕਤੀ ਪੱਤਰ ਤਾਂ ਲੈ ਆਵਾਂ। ਵੀਰ ਜੀ, ਉਹ ਵੀਰ ਜੀ ਮੈਂ ਆ ਜੀ, ਮੈਂ ਬਲਜੀਤ ਮੱਲਣ ਵਾਲਾ।
ਕਹਿੰਦਾ ਸੌਰੀ। ਉਹ ਬਹਿ ਜਾ ਬਹਿ ਜਾ ਬਹਿ ਜਾ ਇੱਥੇ ਬਹਿ ਜਾ ਬਹਿ ਜਾ। ਉਹ ਦਰਅਸਲ ਨਾ ਉਹ ਮੈਂ ਵੋਟਾਂ 'ਚ ਖੜਾ ਹੋਣ ਲੱਗਾ ਤੇ ਪ੍ਰਧਾਨ ਜੀ ਨੇ ਮੈਨੂੰ ਇੱਕ ਗੁਣ ਮੰਤਰ ਦੱਸੇ ਸੀਗੇ। ਮੈਨੂੰ ਕਹਿੰਦਾ ਵੀਰਿਆ ਵੀ ਜਿਵੇਂ ਤੇਰਾ ਰੋਅਬ ਮਾਰਦਾ ਤੂੰ ਐਂ ਨਹੀਂ ਰਾਜਨੀਤੀ ਖੇਡੀ ਜਾਂਦੀ। ਰਾਜਨੀਤੀ 'ਚ ਇਹ ਹੁੰਦਾ ਜਦੋਂ ਇਲੈਕਸ਼ਨ ਆਉਣ ਸਿਰ ਤੇ ਅਗਲਾ ਤੁਹਾਨੂੰ ਗਾਲਾਂ ਵੀ ਕੱਢੋ ਨਾ, ਹੱਥ ਜੋੜ ਕੇ ਖੜ ਜਾਓ, ਆ ਬੱਚਾ ਤੁਹਾਡਾ ਚਪੇੜ ਮਾਰ ਲਓ, ਤੁਸੀਂ ਮੈਨੂੰ ਕੁੱਟ ਲਓ, ਗੰਦ ਬਕੋ ਜੋ ਮਰਜ਼ੀ, ਪਰ ਮੈਂ ਸੇਵਾ ਹੀ ਕਰਨੀ ਹੈ ਤੁਹਾਡੀ, ਮੈਂ ਤੁਹਾਡੀ ਸੇਵਾ ਹੀ ਕਰਨੀ ਹੈ।
ਅੱਖਾਂ ਦੇ ਫੋਰ ਚ ਅੰਨੇ ਵਾਹ ਟਾਪਾ ਚਾੜਿਆ, ਅੰਨੇ ਵਾਹ ਟਾਪਾ ਚਾੜਿਆ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਵੀਰ ਜੀ ਮੇਰੇ ਨਾਲ ਇਸ ਤਰ੍ਹਾਂ ਕਰਨਗੇ, ਮੇਰੇ ਆਪਣੇ ਵੀਰ ਜੀ। ਮੈਂ ਟੁੱਟਾ ਹੋਇਆ ਸਰੀਰ, ਟੁੱਟਿਆ ਹੋਈਆਂ ਹੱਡੀਆਂ ਤੇ ਟੁੱਟੇ ਹੋਏ ਸੁਪਨੇ ਲੈ ਕੇ ਡਿੱਗਦਾ ਢਹਿੰਦਾ ਘਰੇ ਪਹੁੰਚਿਆ। ਜਦੋਂ ਬੰਦਾ ਬੰਦਾ ਉਦਾਸ ਹੁੰਦਾ ਤਾਂ ਉਹਨਾਂ ਬੰਦਿਆਂ ਨਾਲ ਗੱਲ ਕਰਦਾ ਜਿਨ੍ਹਾਂ ਨੂੰ ਆਪਣੇ ਦਿਲ ਦੇ ਸਭ ਤੋਂ ਨੇੜੇ ਸਮਝਦਾ। ਮੇਰੇ ਨੇੜੇ ਸੀ ਮੇਰਾ ਭਰਾ ਰਿਸ਼ੂ ਬਰਾੜ। ਮੈਂ ਰਿਸ਼ੂ ਨਾਲ ਗੱਲ ਕੀਤੀ, ਰਿਸ਼ੂ ਰਿਸ਼ੂ
ਉਹ ਕੀ ਹੋਇਆ, ਤੂੰ ਪੰਗਾ ਪੈ ਗਿਆ? ਦੱਸ ਇੱਕ ਵਾਰੀ ਨਾ ਦੱਸ, ਜਾ ਕੇ ਮਾਂ ਦੀ ਨਾ ਬੁੱਕਲ ਚ ਵੜ ਜਾ ਆਪਦੀ ਜਾ ਕੇ ਡਰਪੋਕਾ।
ਮੌਤ ਮੌਤ ਤੋਂ ਨਹੀਂ ਮੈਂ ਡਰਦਾ, ਉਹ ਪਰ ਮਰਨਾ ਕਾਹਦੇ ਲਈ ਹੈ? ਮਕਸਦ ਤਾਂ ਕਲੀਅਰ ਹੋਣਾ ਚਾਹੀਦਾ। ਆਪਾਂ ਤਾਂ ਬਾਈ ਬਸ ਇੱਕ ਇੱਕ ਹਥਿਆਰ ਬਣ ਕੇ ਰਹਿ ਗਏ ਆ ਜਿਹਦਾ ਟ੍ਰਿਗਰ ਇੰਨਾ ਵੱਡੇ ਬੰਦਿਆਂ ਹੱਥ ਆ। ਓਏ ਬਰਾੜ, ਉਹ ਭਰਾਵਾ ਆਪਣੇ ਵੀ ਮਾਪੇ ਆ, ਓਏ ਉਹਨਾਂ ਦੇ ਵੀ ਸੁਪਨੇ ਆ, ਬਹੁਤ ਕੁਝ ਸੋਚਿਆ ਹੋਣਾ ਉਹਨਾਂ ਨੇ। ਤੇ ਤੂੰ ਮੇਰਾ ਭਰਾ, ਤੇ ਮੈਂ ਤੈਨੂੰ ਬਾਈ ਮੈਂ ਤੈਨੂੰ ਹਥਿਆਰ ਨਹੀਂ ਬਣਨ ਦੇਣਾ ਨਾ।
ਉਹ ਯਾਰ ਇਹ ਜੰਗਲ ਦਾ ਕਾਨੂੰਨ ਹੈ, ਇੱਥੇ ਆਪਣੇ ਆਪ ਨੂੰ ਜਿਉਂਦਾ ਰੱਖਣ ਵਾਸਤੇ ਹਥਿਆਰ ਬੰਨਾ।
ਨਾਲੋਂ ਪਾਰ ਤੋਂ ਉਹ ਲੈ ਕੇ ਮੈਂ ਤੂੰ ਮੇਰੀ ਭੈਣ ਵਾਲਾ ਭੈਣ ਵਾਲਾ
ਮੈਨੂੰ ਚਲੋ ਪੜੇਗਾ, ਮੈਨੂੰ ਮੈਨੂੰ ਚਲੋ ਪੜੇਗਾ, ਮੈਨੂੰ ਚਲੋ ਪੜੇਗਾ ਤੂੰ। ਹੈ ਕੀ ਗੱਲ? ਵੀਰ ਜੀ ਨੇ ਹੱਡੀਆਂ ਘੱਟ ਤੋੜੀਆਂ ਸੀ ਤੇਰੀਆਂ, ਜਿਹੜਾ ਹੁਣ ਮੇਰੇ ਨਾਲ ਪੰਗਾ ਲੈਣ ਆ ਗਿਆ ਹੈ? ਬੜਾ ਗਰਮ ਆ ਖੂਨ ਤੇਰਾ। ਬੋਲ, ਕਰਾਂ ਠੰਡਾ ਹੁਣੇ, ਬੋਲ।
ਸੱਪ ਸੌਂ ਗਿਆ ਤੇਰੀ ਜ਼ਬਾਨ ਨੂੰ।
ਗੋਲੀ ਮਾਰੇਗਾ? ਮਾਰ ਗੋਲੀ, ਮਾਰ ਗੋਲੀ। ਜੇ ਮੈਂ ਬਚ ਗਿਆ ਨਾ ਪੁੱਤ, ਤੇ ਤੇਰਾ ਵੀਰ ਜੀ ਨਹੀਂ ਬਚਦੇ।
ਕੀ ਕਿਹਾ ਵੀ ਮੈਂ ਤੂੰ ਮੇਰੇ ਨਾਲ ਹੁੰਦਾ ਸੀ ਤੇ ਤੂੰ ਹੁਣ ਹੀਰੋ ਬਣ ਬਣ ਬਹਿਨਾ। ਭੁੱਲ ਕੇ ਨਾ ਪੁੱਤ ਰਸਤੇ 'ਚ ਨਾ ਆ ਜੀ ਹੁਣ, ਸਮਝ ਗਿਆ ਨਾ? ਸਾਨੂੰ ਸਾਰਾ ਪਤਾ ਤੇਰਾ ਪਿਓ ਕਿਹੜੀ ਫੈਕਟਰੀ 'ਚ ਕੰਮ ਕਰ।
ਹੁਣੇ ਆ ਯਾਰ, ਮੁੰਡੇ ਲੈ ਕੇ ਨਾ ਕਾਲਜ ਦੇ ਗੇਟ ਮੂਹਰੇ ਆ ਯਾਰ। ਯਾਰ ਪਿੱਛੂ ਮੇਰੀ ਭੈਣ ਬਾਰੇ ਬਹੁਤ ਮਾੜਾ ਬੋਲਿਆ ਬਾਈ। ਬੰਟੀ, ਬੰਟੀ ਐ ਨਾ ਕਰ ਯਾਰ। ਹੈਲੋ ਭਾਊ, ਭਾਊ ਯਾਰ ਵੀਰੇ ਹੁਣੇ ਲੈ ਕੇ ਆਓ ਯਾਰ ਦਸ ਪੰਦਰਾਂ ਬੰਦੇ ਨਾ ਮੁੰਡੇ ਹੁਣੇ ਲੈ ਕੇ ਕਾਲਜ ਦੇ ਗੇਟ ਮੂਹਰੇ ਆਓ ਯਾਰ। ਓ ਯਾਰ ਬਾਈ ਯਾਰ ਬਹੁਤ ਮੇਰੀ ਭੈਣ ਬਾਰੇ ਮਾੜਾ ਬੋਲਿਆ ਯਾਰ ਬਾਈ। ਬਾਈ ਵੀਰ ਜੀ ਵੀ ਯਾਰ।
ਪਰਿੰਦੇ ਅਸੀਂ ਦਿਸ਼ਾਹੀਨ ਨਾਦਾਨ ਪਰਿੰਦੇ।
ਮੈਂ ਇੱਕ ਨਦਾਨ ਪਰਿੰਦੇ ਵਾਂਗੂ ਅੰਬਰਾਂ ਚ ਉੱਡ ਰਿਹਾ ਸੀ ਜਦੋਂ ਮੇਰਾ ਅਸਲੀ ਜ਼ਿੰਦਗੀ ਨਾਲ ਵਾਹ ਪਿਆ।
ਤੇ ਕਦੇ ਉੱਚੀ ਉੱਚੀ ਰੋਣ ਲੱਗ ਜਾਂਦਾ ਸੀ।
ਤੇ ਕਦੇ ਕਬਰਾਂ ਦੇ ਸੰਨਾਟੇ ਦੇ ਵਾਂਗੂ ਬਿਲਕੁਲ ਸ਼ਾਂਤ ਹੋ ਕੇ ਬੈਠ ਜਾਂਦਾ।
ਜਦੋਂ ਨਸ਼ੇ ਦੀ ਤੋੜ ਲੱਗਦੀ ਨਾ ਤੋੜ, ਫੇਰ ਨਾ ਕੁਛ ਦੀਂਦਾ। ਨਸ਼ੇ ਦੀ ਤੋੜ ਪੂਰੀ ਕਰਨ ਲਈ ਮੈਂ ਘਰਦਿਆਂ ਦੇ ਸੌਦੇ ਪੱਤੇ ਲਈ ਰੱਖੇ ਪੈਸੇ ਚੱਕ ਲੈਂਦਾ। ਬਾਪੂ ਵਿਚਾਰਾ ਟੁੱਟੀਆਂ ਹੱਡੀਆਂ ਨਾਲ ਫੈਕਟਰੀ ਤੋਂ ਦਿਹਾੜੀ ਕਮਾ ਕੇ ਲਿਆਉਂਦਾ, ਬਾਪੂ ਦੇ ਪੈਸੇ ਚੱਕ ਲੈਂਦਾ, ਦਵਾਈ ਬੂਟੀ ਵਾਸਤੇ ਵੀ ਪੈਸਾ ਨਾ ਛੱਡਦਾ। ਘਰ ਦੇ ਮੇਰੇ ਤੋਂ ਪੈਸਾ ਲੁਕੋ ਲੁਕੋ ਕੇ ਰੱਖਦੇ। ਜਦੋਂ ਕੋਈ ਪੈਸਾ ਨਾ ਨਾ ਮਿਲਦਾ, ਸਰੀਰ ਟੁੱਟਦਾ, ਨਸ਼ੇ ਬਾਝੋਂ ਜਾਨ ਨਿਕਲਦੀ। ਅਸੀਂ ਨਸ਼ੇੜੀ ਯਾਰ ਮਿੱਤਰ ਇਕੱਠੇ ਹੋ ਕੇ ਗੈਂਗ ਬਣਾ ਲੈਂਦੇ, ਆਉਂਦੇ ਜਾਂਦੇ ਲੋਕਾਂ ਦੇ ਪਰਸ ਖੋਹੰਦੇ, ਚੈਨੀਆਂ ਲਾਹੁੰਦੇ, ਗੋਲੀਆਂ ਚਲਾਉਂਦੇ ਗੋਲੀਆਂ। ਹਾਂ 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 ਹਾਲਾਤ ਇੰਨੇ ਖਰਾਬ ਹੋ ਗਏ ਕਿ ਬਾਪੂ ਨੂੰ ਰੋਜ਼ ਹੀ ਪਿੰਡੋਂ ਲਾਂਭੇ ਮਿਲਣੇ ਸ਼ੁਰੂ ਹੋ ਗਏ।
ਉਹ ਤੂੰ ਮਰ ਕਿਉਂ ਨਾ ਗਿਆ ਹੋ ਜਾ? ਉਹ ਕੀ ਵਿਗਾੜਿਆ ਸੀ ਗੁਆਂਢੀਆਂ ਨੇ ਤੇਰਾ? ਤੂੰ ਉਹਨਾਂ ਦੇ ਘਰੇ ਚੋਰੀ ਕਰ।
ਹਾਏ ਬਾਪੂ, ਮੇਰੀ ਹੁਣ ਵੀ ਜਾਨ ਟੁੱਟੀ ਜਾਂਦੀ ਆ। ਮੈਨੂੰ ਸਮਾਨ ਲਿਆ ਦੇ ਯਾਰ ਕਿਤੋਂ। ਬਾਪੂ ਬਾਪੂ, ਜਿਹੜਾ ਪਾਲਾ ਮੈਡੀਕਲ ਸਟੋਰ ਵਾਲਾ ਨਹੀਂ, ਆ ਛੋਟੇ ਨੂੰ ਛੋਟੇ ਨੂੰ ਭੇਜ ਕੇ ਉਹ ਤੋਂ ਮਾੜਾ ਜਿਹਾ ਮਾੜਾ ਜਿਹਾ ਯਾਰ ਸਮਾਨ ਲਿਆ ਦੇ, ਇੱਕੋ ਡੋਜ਼ ਲਿਆ ਦੇ ਮੈਨੂੰ। ਬਾਪੂ, ਮੈਂ ਤੇਰੇ ਪੈਰ ਬਾਪੂ, ਬਾਪੂ, ਮੈਂ ਤੇਰਾ ਪੁੱਤ ਆ, ਮੈਨੂੰ ਬਚਾ ਲਾ।
ਮੈਂ ਤੜਪਾ ਮਾਰਿਆ ਨਾ ਤੈਨੂੰ,
ਓਏ ਓਏ ਓਏ, ਛੱਡ ਛੱਡ ਬੁੜਿਆ ਬਾਪੂ।
ਬੜਾ ਖੁਸ਼ ਹੋ ਗਿਆ ਤੂੰ ਛੱਡਦਾ
ਓਏ ਓਏ ਬਾਪੂ।
ਬੰਨਿਆ ਰਵੀ। ਹੁਣ ਤੂੰ ਇੱਥੇ ਹੀ ਲਹੂ ਪੀਤਾ ਮੇਰਾ। ਇਹਨੂੰ ਸੰਗਲਾਂ ਨਾਲ ਬੰਨਣਾ ਨਾ ਮਜਬੂਰੀ ਬਣ ਗਈ ਸੀ ਮੇਰੀ ਇਹਦਾ ਇਲਾਜ ਕਰਾਉਣ ਵਾਸਤੇ। ਉਹ ਯਾਰ, ਅਸੀਂ ਉਹ ਆ, ਇਹਨੂੰ ਦੱਸ ਰਹੇ ਹਾਂ ਕਿ ਸਾਡੇ ਵੱਡੇ ਕੌਣ ਸੀਗੇ, ਉਹਨਾਂ ਨੇ ਕੀ ਕੀਤਾ ਸਾਡੇ ਲਈ, ਕਿਵੇਂ ਕੁਰਬਾਨੀਆਂ ਕੀਤੀਆਂ। ਚੰਗਾ ਕਰਜ਼ ਮੋੜ ਰਹੇ ਆ ਨਸ਼ੇ ਕਰ ਕਰਕੇ ਉਹਨਾਂ ਦਾ। ਬੇੜਾ ਗਰਕ ਕਰਤਾ ਪੰਜਾਬ ਦਾ ਤੁਸੀਂ। ਇਹਨੂੰ ਦੱਸ ਰਹੇ ਆ ਬਸ, ਜੇ ਹੁੰਦਾ ਨਹੀਂ ਮੇਰੇ ਤੋਂ ਸਿਰਫ ਇੱਕ ਕੰਮ ਨਹੀਂ ਹੁੰਦਾ, ਆਪਦੇ ਆਪਦੇ ਹੱਥੀਂ ਮਾਰ ਨਹੀਂ ਸਕਦਾ ਬਸ ਇਹਨੂੰ। ਮਾਰਾਂ ਵੀ ਕਿਵੇਂ? ਆਪਦਾ ਖੂਨ ਨਹੀਂ ਮਾਰ ਸਕਦਾ। ਬਸ ਹੁਣ ਤਾਂ ਇੱਕੋ ਹੀ ਕੋਸ਼ਿਸ਼ ਕਰ ਸਕਦਾ ਇਹਨੂੰ ਇਸ ਦਲਦਲ ਵਿੱਚੋਂ ਬਾਹਰ ਕੱਢਣ ਦੀ। ਪਰ ਯਾਦ ਰਵੇ ਕਿ ਤੁਹਾਡੇ ਮਾਂ-ਬਾਪ ਨੂੰ ਇਹ ਕੋਸ਼ਿਸ਼ ਨਾ ਕਰਨੀ ਪੈ ਜੇ। ਫੈਸਲਾ ਤੁਹਾਡੇ ਹੱਥ ਵਿੱਚ ਹੈ ਕਿ।